ਅੱਜ ਕੈਪਟਨ ਅਮਰਿੰਦਰ ਸਿੰਘ ਕਿੱਥੇ ਗਾਇਬ ਹੈ? ਅੱਜ ਕੈਪਟਨ ਅਮਰਿੰਦਰ ਸਿੰਘ ਕੀ ਬੈੱਡ ਰੈਸਟ ਤੇ ਹੈ? ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਦਾਅਵੇ ਕਰ ਦਿੱਤੇ ਸੀ, ਝੂਠੀਆਂ ਸਹੁੰਆਂ ਤੱਕ ਖਾ ਲਈਆਂ ਸੀ। ਉਹ ਸਪੀਚ ਅੱਜ ਵੀ ਨੈੱਟ ਤੇ ਪਈ ਹੈ। ਨਾਲ ਖੜ੍ਹੇ ਜਿਹੜੇ ਉਹਨਾਂ ਦੇ ਹੋਰ ਐਮਐਲਏ ਵਿਧਾਇਕ ਨੇ, ਉਹ ਵੀ ਨਾਲ ਖੜ੍ਹੇ ਨੇ, ਦੇ ਜੈਕਾਰਾ ਦੇ ਜੈਕਾਰਾ ਲਾ ਰਹੇ ਨੇ ਲਗਾਤਾਰ ਕਿ ਸਾਡੀ ਸਰਕਾਰ ਬਣਾ ਦਿਓ 17 ਦੇ ਵਿੱਚ, ਅਸੀਂ ਆਹ ਚੀਜ਼ਾਂ ਸਾਰੀਆਂ ਖਤਮ ਕਰ ਦੇਣੀਆਂ ਨੇ। ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾਧੀ ਸੀ ਗੁਟਕਾ ਸਾਹਿਬ ਦੀ ਕਿ ਆਮ ਆਦਮੀ ਪਾਰਟੀ ਤਾਂ ਕਹਿੰਦੀ ਹੈ ਨਸ਼ਾ 4 ਮਹੀਨਿਆਂ 'ਚ ਖਤਮ ਕਰ ਦੂੰ, ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਕਹਿੰਦੀ ਹੈ ਕਿ ਨਸ਼ਾ ਮੈਂ 4 ਮਹੀਨਿਆਂ 'ਚ ਖਤਮ ਕਰ ਦੂੰ, ਕਿ ਸਾਡੀ ਸਰਕਾਰ ਬਣ ਗਈ ਮੈਂ 4 ਹਫ਼ਤਿਆਂ ਦੇ ਵਿੱਚ ਹੀ ਨਸ਼ਾ ਖਤਮ ਕਰ ਦੇਣਾ। ਇੱਦਾਂ ਦੀਆਂ ਸਹੁੰਆਂ ਕੈਪਟਨ ਅਮਰਿੰਦਰ ਸਿੰਘ ਨੇ ਉਦੋਂ ਖਾਧੀਆਂ, ਅਸੀਂ ਭ੍ਰਿਸ਼ਟਾਚਾਰ ਖਤਮ ਕਰ ਦਾਂਗੇ। ਹੋਰ ਇੱਕ ਵੱਡਾ ਦਾਅਵਾ ਕਰ ਦਿੱਤਾ ਸੀ ਕਿ ਮੈਂ ਜਾਂਦਾ ਜਾਂਦਾ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਕੇ ਜਾਊਂਗਾ, ਇਹਦੇ ਲਈ ਮੈਨੂੰ ਚਾਹੇ ਇੱਕ ਵਾਰ ਹੋਰ ਚੋਣ ਲੜਨੀ ਪਵੇ। ਜੇ ਮੇਰੀ 17 'ਚ ਸਰਕਾਰ ਬਣ ਗਈ ਤਾਂ ਮੈਂ ਆਹ 5 ਸਾਲਾਂ ਦੇ ਵਿੱਚ ਹੀ 22 ਤੋਂ ਪਹਿਲਾਂ ਪਹਿਲਾਂ ਹੀ ਰੰਗਲਾ ਪੰਜਾਬ ਬਣਾ ਦੇਣਾ। ਜਿੰਨਾ ਜੇ ਨਹੀਂ ਬਣਿਆ, ਕੁਝ ਕੰਮ ਰਹਿ ਵੀ ਗਿਆ, ਕੋਈ ਕਸਰ ਰਹਿ ਵੀ ਗਈ ਰੰਗਲਾ ਪੰਜਾਬ ਬਣਾਉਣ ਦੇ ਵਿੱਚ, ਤਾਂ ਮੈਂ ਦੁਬਾਰਾ ਫੇਰ ਚੋਣ ਲੜੂੰਗਾ। ਮੁੜ ਕੇ 4 ਸਾਲ ਕੁਛ ਮਹੀਨੇ ਕੱਟੀ, ਪਤਾ ਲੱਗ ਚੁੱਕਿਆ ਕਿ ਲੋਕ ਗਾਲਾਂ ਕੱਢਣ ਲੱਗ ਗਏ, ਹਾਰ ਕੇ ਅਸਤੀਫਾ ਦੇ ਦਿੱਤਾ ਅਤੇ ਮੁੱਖ ਮੰਤਰੀ ਬਣ ਗਏ ਚਰਨਜੀਤ ਸਿੰਘ ਚੰਨੀ। ਉਹਨਾਂ ਨੂੰ ਲੋਕਾਂ ਨੇ ਫਤਵਾ ਦਿੱਤਾ। ਚੱਲ ਆਉਣ ਸਾਰ ਕੰਮ ਬਹੁਤ ਸਾਰੇ ਕੀਤੇ, ਪਰ ਕਹਿੰਦੇ ਹੁੰਦੇ ਆ ਸਿੱਧੂ ਵਰਗਿਆਂ ਦੇ ਜਾਂ ਹੋਰ ਵੱਡੇ ਜਿਹੜੇ ਇਹਨਾਂ ਦੇ ਲੀਡਰ ਹੈ, ਜਿਨ੍ਹਾਂ ਕੋਲੇ ਪੁਸ਼ਤੀ ਜ਼ਮੀਨੀ ਆ, ਉਹਨਾਂ ਦੇ ਵੱਡੇ ਉਹ ਮਾੜਾ ਕਹਿਣ ਲੱਗ ਗਏ ਚਰਨਜੀਤ ਚੰਨੀ ਨੂੰ ਕਿ ਭਾਈ ਜੁੱਤੀ ਸ਼ਾਹੀ ਸਿਰ 'ਤੇ ਬਿਠਾ ਲਈ, ਚਾਹੇ ਇਹਨੂੰ ਮੁੱਖ ਚਰਨਜੀਤ ਸਿੰਘ ਚੰਨੀ ਨੂੰ ਕਿਉਂ ਮੁੱਖ ਮੰਤਰੀ ਬਣਾਤਾ। ਹਾਲਾਂਕਿ ਜਿੰਨਾ ਕੁ ਸਮਾਂ ਸੀ ਉਹ ਸਮੇਂ ਦੇ ਵਿੱਚ ਚਰਨਜੀਤ ਚੰਨੀ ਨੇ ਬਹੁਤ ਕੁਝ ਲੋਕਾਂ ਨੂੰ ਕਰਕੇ ਦਿਖਾਤਾ ਸੀ, ਕੇਰਾਂ ਤਾਂ ਲੋਕ ਇੱਕ ਵਾਰ ਆਪਦੇ ਵੱਲ ਖਿੱਚ ਲਏ ਸੀ। ਫਿਰ ਉਸ ਤੋਂ ਬਾਅਦ ਹੁਣ ਪਿੱਛੇ ਲੋਕ ਸਭਾ ਦੀਆਂ ਚੋਣਾਂ ਹੋਈਆਂ, ਜਲੰਧਰ ਦੇ ਵਿੱਚ ਲੋਕਾਂ ਨੇ ਫਿਰ ਫਤਵਾ ਦਿੱਤਾ, ਫਿਰ ਚੰਨੀ ਨੂੰ ਐਮਪੀ ਬਣਾ ਦਿੱਤਾ। ਪਰ ਹੁਣ ਅੱਜ ਫੇਰ ਜਲੰਧਰ ਦੇ ਲੋਕ ਗਾਲਾਂ ਕੱਢ ਰਹੇ ਨੇ ਕਿ ਚਰਨਜੀਤ ਸਿੰਘ ਚੰਨੀ ਕਿੱਥੇ ਗਾਇਬ ਹੋ ਗਿਆ। ਹੜ੍ਹਾਂ ਦੌਰਾਨ ਵੀ ਫਤਿਹਗੜ੍ਹ ਸਾਹਿਬ ਗੇੜਾ ਕੱਢਦੇ ਫਿਰਦੇ ਸੀ, ਜਿਹੜਾ ਜਿੱਥੋਂ ਐਮਪੀ ਲੋਕਾਂ ਨੇ ਬਣਾਇਆ, ਵੱਡੀ ਮਾਤਰਾ ਦੇ ਵਿੱਚ ਲੋਕਾਂ ਨੇ ਜਿਤਾਇਆ, ਉੱਥੋਂ ਫੇਰ ਚਰਨਜੀਤ ਸਿੰਘ ਚੰਨੀ ਗਾਇਬ। ਹੁਣ ਅੱਜ ਇਹ ਦੇਖਦੇ ਹਾਂ ਆਮ ਆਦਮੀ ਪਾਰਟੀ, ਭਗਵੰਤ ਮਾਨ ਵੀ ਹੁਣ ਇਸੇ ਤਰ੍ਹਾਂ ਉਹੀ ਕੰਮ ਕਰਦਾ ਜਾ ਰਿਹਾ, ਲਗਾਤਾਰ ਝੂਠ ਤੇ ਝੂਠ, ਝੂਠੇ ਦਾਅਵੇ ਲੋਕਾਂ ਦੇ ਨਾਲ, ਫੇਰ ਦੁਬਾਰਾ ਉਸੇ ਤਰ੍ਹਾਂ ਹੀ ਉਸੇ ਲਾਈਨ 'ਤੇ ਹੀ ਕੈਪਟਨ ਅਮਰਿੰਦਰ ਸਿੰਘ ਵਾਲੀ ਲਾਈਨ 'ਤੇ ਲਗਾਤਾਰ ਚੱਲਦੇ ਜਾ ਰਹੇ ਨੇ। ਐ ਨਹੀਂ ਪਤਾ ਆਹ ਹੁਣ ਮੂਹਰੇ ਵਿਧਾਨ ਸਭਾ ਦੀਆਂ ਚੋਣਾਂ ਆਉਣਗੀਆਂ, ਇਹ ਵੀ ਕਹਿ ਦੇਣ ਭਾਈ ਮੈਂ ਸਹੁੰ ਖਾਂਦਾ, ਮੈਂ ਆਹ ਕੰਮ ਤਾਂ ਕਰਤੇ, ਆਹ ਕੰਮ ਰਹਿ ਗਏ, ਜਿਵੇਂ ਹੀ ਮੇਰੀ ਦੁਬਾਰਾ ਸਰਕਾਰ ਬਣ ਜੂਗੀ ਮੈਂ ਆਹ ਕੰਮ ਨਾਲ ਦੀ ਨਾਲ ਆ ਜਿਹੜੇ ਰਹਿ ਚੁੱਕੇ ਅਧੂਰੇ ਕੰਮ ਨੇ ਮੈਂ ਉਹ ਨਿਬੇੜ ਦੇਣੇ ਨੇ। ਜਿਵੇਂ ਤਰਨਤਾਰਨ ਸਾਹਿਬ ਹੁਣ ਗੇੜਾ ਕੱਢਣ ਗਏ ਹਰਮੀਤ ਸਿੰਘ ਸੰਧੂ, ਆਪਦੇ ਜਿਹੜੇ ਉਮੀਦਵਾਰ ਉਹਨਾਂ ਦੇ ਖੜ੍ਹੇ ਨੇ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਦਾ ਸਹਿਯੋਗ ਕਰਨ ਲਈ, ਹੁਣ ਉੱਥੇ ਵੀ ਕਾਂਗਰਸ ਨੂੰ ਲਗਾਤਾਰ, ਸੁਖਬੀਰ ਬਾਦਲ ਨੂੰ ਲਗਾਤਾਰ ਟੋਕਾ ਟਕਾਈ, ਗਲਤ ਬੋਲੀ ਜਾਣਾ। ਅਤੇ ਇਹਨਾਂ ਨੇ ਜਦੋਂ ਮਿਲਦੇ ਨੇ ਫਿਰ ਰਾਹੁਲ ਗਾਂਧੀ ਦੇ ਪਿੱਛੇ ਪਿੱਛੇ ਹੈਲੋ ਮਿਲਾਉਣ ਲਈ, ਮਤਲਬ ਕਿ ਮੈਨੂੰ ਰਾਹੁਲ ਗਾਂਧੀ ਬੁਲਾ ਲਏ।